ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਪੰਜਾਬੀ ਕਹਾਣੀ ਲੈ ਕੇ ਆਏ ਹਾਂ ਜੀ, ਜਿਸ ਕਹਾਣੀ ਦਾ ਨਾਂ ਗਾ ਲਾਲਚੀ ਬਿੱਲੀ ਤੇ ਬਾਂਦਰ ਦੀ ਕਹਾਣੀ ਆ। ਆਓ ਜੀ, ਆਪਾਂ ਤੁਹਾਡੇ ਨਾਲ ਇਹ ਕਹਾਣੀ ਸਾਂਝੀ ਕਰਦੇ ਹਾਂ। ਇੱਕ ਜੰਗਲ ਵਿੱਚ ਬਹੁਤ ਸਾਰੇ ਜਾਨਵਰ ਰਲ ਕੇ ਰਹਿੰਦੇ ਸਨ। ਸਾਰੇ ਜਾਨਵਰ ਜੰਗਲ ਦੇ ਨਿਯਮਾਂ ਦਾ ਪਾਲਣ ਕਰਦੇ, ਸਾਰੇ ਤਿਉਹਾਰ ਇਕੱਠੇ ਮਨਾਉਂਦੇ ਸਨ। ਉਹਨਾਂ ਜਾਨਵਰਾਂ 'ਚ ਜਿੰਨੀ ਅਤੇ ਮਿੰਨੀ ਨਾਮ ਦੀਆਂ ਦੋ ਬਿੱਲੀਆਂ ਰਹਿੰਦੀਆਂ ਸਨ। ਉਹ ਦੋਵੇਂ ਬਹੁਤ ਚੰਗੀਆਂ ਸਹੇਲੀਆਂ ਸਨ। ਇੱਕ ਦੂਜੇ ਦਾ ਸਾਥ ਕਦੇ ਨਹੀਂ ਛੱਡਦੀਆਂ ਸਨ। ਬਿਮਾਰੀ ਵਿੱਚ ਇੱਕ ਦੂਜੇ ਦਾ ਖਿਆਲ ਰੱਖਣਾ, ਬਾਹਰ ਇਕੱਠੇ ਜਾਣਾ, ਇੱਥੇ ਤੱਕ ਕਿ ਉਹ ਦੋਵੇਂ ਖਾਣਾ ਵੀ ਇਕੱਠੀਆਂ ਹੀ ਖਾਂਦੀਆਂ ਸਨ। ਜੰਗਲ ਵਿੱਚ ਰਹਿਣ ਵਾਲੇ ਸਾਰੇ ਜਾਨਵਰ ਉਹਨਾਂ ਦੀ ਦੋਸਤੀ ਦੀ ਸ਼ਲਾਘਾ ਕਰਦੇ ਸਨ। ਇੱਕ ਵਾਰ ਦੀ ਗੱਲ ਹੈ, ਮਿੰਨੀ ਨੂੰ ਕਿਸੇ ਕੰਮ ਲਈ ਬਾਜ਼ਾਰ ਜਾਣਾ ਪੈ ਗਿਆ, ਪਰ ਕਿਸੇ ਕਾਰਨ ਜਿੰਨੀ ਉਸ ਨਾਲ ਨਾ ਜਾ ਸਕੀ। ਜਿੰਨੀ ਦਾ ਇਕੱਲਿਆਂ ਮਨ ਨਹੀਂ ਸੀ ਲੱਗ ਰਿਹਾ, ਤਾਂ ਉਸ ਨੇ ਸੋਚਿਆ ਕਿਉਂ ਨਾ ਉਹ ਵੀ ਬਾਜ਼ਾਰ ਘੁੰਮ ਆਵੇ। ਜਿੰਨੀ ਨੂੰ ਰਸਤੇ ਵਿੱਚ ਚੱਲਦੇ ਹੋਏ ਇੱਕ ਰੋਟੀ ਦਾ ਟੁਕੜਾ ਮਿਲਿਆ। ਉਸ ਦੇ ਮਨ ਵਿੱਚ ਇਕੱਲਿਆਂ ਰੋਟੀ ਖਾਣ ਦਾ ਲਾਲਚ ਆ ਗਿਆ। ਜਿੰਨੀ ਉਸ ਰੋਟੀ ਦੇ ਟੁਕੜੇ ਨੂੰ ਲੈ ਕੇ ਘਰ ਆ ਗਈ। ਜਿਵੇਂ ਹੀ ਉਹ ਰੋਟੀ ਦੇ ਟੁਕੜੇ ਨੂੰ ਖਾਣ ਵਾਲੀ ਸੀ, ਉਦੋਂ ਹੀ ਅਚਾਨਕ ਮਿੰਨੀ ਆ ਗਈ। ਮਿੰਨੀ ਨੇ ਉਸ ਦੇ ਹੱਥ ਵਿੱਚ ਰੋਟੀ ਦੇਖੀ ਤਾਂ ਉਸ ਤੋਂ ਪੁੱਛਣ ਲੱਗੀ। ਮਿੰਨੀ ਜਿੰਨੀ ਨੂੰ ਕਹਿਣ ਲੱਗੀ, "ਆਪਾਂ ਸਭ ਕੁਝ ਵੰਡ ਕੇ ਖਾਂਦੀਆਂ ਹਾਂ। ਤੂੰ ਤਾਂ ਮੇਰੇ ਨਾਲ ਹੀ ਖਾਣਾ ਖਾਂਦੀ ਸੀ, ਅੱਜ ਤੂੰ ਮੈਨੂੰ ਰੋਟੀ ਨਹੀਂ ਦੇਵੇਂਗੀ?" ਜਿੰਨੀ ਨੇ ਮਿੰਨੀ ਨੂੰ ਦੇਖਿਆ ਤਾਂ ਡਰ ਗਈ। ਮਨ ਹੀ ਮਨ ਮਿੰਨੀ ਨੂੰ ਕੋਸਣ ਲੱਗੀ। ਜਿੰਨੀ ਨੇ ਘਬਰਾ ਕੇ ਕਿਹਾ, "ਨਹੀਂ ਭੈਣੇ, ਮੈਂ ਤਾਂ ਰੋਟੀ ਨੂੰ ਅੱਧਾ-ਅੱਧਾ ਕਰ ਰਹੀ ਸੀ ਤਾਂ ਕਿ ਸਾਨੂੰ ਦੋਵਾਂ ਨੂੰ ਬਰਾਬਰ ਰੋਟੀ ਮਿਲ ਸਕੇ।" ਮਿੰਨੀ ਸਭ ਕੁਝ ਸਮਝ ਗਈ ਸੀ। ਉਸ ਦੇ ਮਨ ਵਿੱਚ ਲਾਲਚ ਆ ਗਿਆ ਸੀ, ਪਰ ਕੁਝ ਨਾ ਬੋਲੀ। ਜਿਉਂ ਹੀ ਰੋਟੀ ਦੇ ਟੁਕੜੇ ਹੋਏ, ਮਿੰਨੀ ਚੀਕ ਪਈ ਕਿ ਮੇਰੇ ਹਿੱਸੇ ਵਿੱਚ ਘੱਟ ਰੋਟੀ ਆਈ ਹੈ। ਰੋਟੀ ਜਿੰਨੀ ਨੂੰ ਮਿਲੀ ਸੀ, ਇਸ ਲਈ ਉਹ ਉਸ ਨੂੰ ਘੱਟ ਰੋਟੀ ਦੇਣਾ ਚਾਹੁੰਦੀ ਸੀ। ਫਿਰ ਵੀ ਉਹ ਬੋਲੀ ਕਿ ਰੋਟੀ ਤਾਂ ਬਰਾਬਰ ਹੀ ਦਿੱਤੀ ਆ। ਇਸ ਗੱਲ ਸੰਬੰਧੀ ਦੋਹਾਂ ਵਿੱਚ ਝਗੜਾ ਹੋ ਗਿਆ। ਹੌਲੀ-ਹੌਲੀ ਇਹ ਗੱਲ ਪੂਰੇ ਜੰਗਲ ਵਿੱਚ ਫੈਲ ਗਈ। ਸਾਰੇ ਜਾਨਵਰ ਉਹਨਾਂ ਦੋਵਾਂ ਨੂੰ ਲੜਦੇ ਹੋਏ ਵੇਖ ਰਹੇ ਸਨ।
ਉਸ ਸਮੇਂ ਉੱਥੇ ਇੱਕ ਸੁੰਦਰ ਬਾਂਦਰ ਆਇਆ। ਉਸ ਨੇ ਕਿਹਾ ਕਿ ਮੈਂ ਦੋਵਾਂ ਦਰਮਿਆਨ ਬਰਾਬਰ ਰੋਟੀ ਵੰਡ ਦੇਵਾਂਗਾ। ਸਾਰੇ ਜਾਨਵਰ ਬਾਂਦਰ ਦੀ ਹਾਂ ਵਿੱਚ ਹਾਂ ਮਿਲਾਉਣ ਲੱਗੇ। ਨਾ ਚਾਹੁੰਦੇ ਹੋਏ ਵੀ ਦੋਵਾਂ ਨੇ ਬਾਂਦਰ ਨੂੰ ਰੋਟੀ ਦੇ ਦਿੱਤੀ। ਬਾਂਦਰ ਕਿਤੋਂ ਤੱਕੜੀ ਲੈ ਕੇ ਆਇਆ। ਦੋਵੇਂ ਪਾਸੇ ਰੋਟੀ ਦੇ ਟੁਕੜੇ ਰੱਖ ਦਿੱਤੇ। ਜਿਸ ਪਾਸੇ ਭਾਰ ਜ਼ਿਆਦਾ ਹੁੰਦਾ ਸੀ, ਉਹ ਉਸ ਪਾਸੇ ਦੀ ਥੋੜ੍ਹੀ ਜਿਹੀ ਰੋਟੀ ਇਹ ਕਹਿ ਕੇ ਖਾ ਲੈਂਦਾ ਕਿ ਇਸ ਰੋਟੀ ਨੂੰ ਦੂਜੇ ਪਾਸੇ ਰੱਖੀ ਰੋਟੀ ਦੇ ਭਾਰ ਬਰਾਬਰ ਕਰ ਰਿਹਾ ਹਾਂ। ਉਹ ਜਾਣ ਬੁੱਝ ਕੇ ਜ਼ਿਆਦਾ ਰੋਟੀ ਦਾ ਟੁਕੜਾ ਖਾ ਲੈਂਦਾ, ਜਿਸ ਨਾਲ ਦੂਜੇ ਪਾਸੇ ਦੀ ਰੋਟੀ ਭਾਰ 'ਚ ਜ਼ਿਆਦਾ ਹੋ ਜਾਂਦੀ ਸੀ। ਅਜਿਹਾ ਕਰਨ ਨਾਲ ਦੋਵੇਂ ਪਾਸੇ ਦੀ ਰੋਟੀ ਦੇ ਬਹੁਤ ਛੋਟੇ-ਛੋਟੇ ਟੁਕੜੇ ਬਚੇ। ਬਿੱਲੀਆਂ ਨੇ ਜਦੋਂ ਇੰਨੀ ਘੱਟ ਰੋਟੀ ਦੇਖੀ ਤਾਂ ਬੋਲਣ ਲੱਗੀਆਂ, "ਸਾਡੀ ਰੋਟੀ ਦਾ ਟੁਕੜਾ ਵਾਪਸ ਦਿਓ, ਅਸੀਂ ਬਚੀ ਹੋਈ ਰੋਟੀ ਨੂੰ ਆਪਸ ਵਿੱਚ ਵੰਡ ਲਵਾਂਗੀਆਂ।" ਉਦੋਂ ਬਾਂਦਰ ਬੋਲਿਆ, "ਵਾਹ, ਤੁਸੀਂ ਤਾਂ ਦੋਵੇਂ ਬਹੁਤ ਚਲਾਕ ਹੋ, ਮੈਨੂੰ ਮੇਰੀ ਮਿਹਨਤ ਦਾ ਫਲ ਨਹੀਂ ਦਿਓਗੀਆਂ?" ਅਜਿਹਾ ਬੋਲ ਕੇ ਬਾਂਦਰ ਦੋਵਾਂ ਪਲੜਿਆਂ ਵਿੱਚੋਂ ਬਚੀ ਹੋਈ ਰੋਟੀ ਦੇ ਟੁਕੜਿਆਂ ਨੂੰ ਖਾ ਕੇ ਚਲਾ ਗਿਆ। ਦੋਵੇਂ ਬਿੱਲੀਆਂ ਇੱਕ ਦੂਜੀ ਦੇ ਮੂੰਹ ਵੱਲ ਦੇਖੀ ਜਾ ਰਹੀਆਂ ਸੀ। ਸਾਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਜੋ ਕੁਝ ਵੀ ਸਾਡੇ ਕੋਲ ਹੈ, ਸਾਨੂੰ ਉਸ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਆਪਸ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਲਾਲਚ ਕਰਨ ਨਾਲ ਜੋ ਸਾਡੇ ਕੋਲ ਹੈ, ਉਸ ਤੋਂ ਵੀ ਹੱਥ ਧੋਣਾ ਪੈ ਸਕਦਾ ਹੈ।